ਹੈਲੋ ਜੀ, good morning, welcome to our new vlog. I hope ਤੁਸੀਂ ਠੀਕ ਹੋਗੇ ਤੇ ਅਸੀਂ ਵੀ ਸਭ ਠੀਕ ਹਾਂ। ਤੇ ਆ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਬੜੀ ਇੰਟਰਸਟਿੰਗ ਹੈ, ਠੀਕ ਹੈ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ, ਕਮੈਂਟ ਤਾਂ ਜ਼ਰੂਰ ਹੀ ਕਰਿਆ ਕਰੋ, ਵਧੀਆ ਲੱਗਦਾ, ਠੀਕ ਹੈ। ਤੇ ਬਣੇ ਰਹੋ ਵਲੌਗ ਨਾਲ।
ਬੇਸਣ ਪੈ ਰਿਹਾ ਹੈ ਡੱਬੇ ਦੇ ਵਿੱਚ।
ਮੱਕੀ ਦਾ ਆਟਾ ਹੈ, ਬੇਸਣ ਪੈ ਰਿਹਾ ਹੈ।
ਮੱਕੀ ਦਾ ਆਟਾ ਹੈ? ਅੱਛਾ, ਮੱਕੀ ਦਾ ਆਟਾ।
ਹਾਂ,
ਓ ਮਾਈ ਗੋਡ, ਬੇਸਣ ਨਹੀਂ, ਮੱਕੀ ਦਾ ਆਟਾ ਪੈ ਰਿਹਾ ਹੈ ਵਿੱਚ।
ਬੇਸਣ ਪੈ ਰਿਹਾ ਹੈ। ਉਹ ਫਰੈਸ਼ ਮਿਲ ਗਿਆ, ਮੈਂ ਕਿਹਾ ਚੱਲ ਲੈ ਹੀ ਜਾਵਾਂ।
ਹਾਂ, ਪਾ ਲਓ।
ਮੱਕੀ ਦਾ ਆਟਾ ਹੈ।
ਮੈਨੂੰ ਲੱਗਿਆ ਬੇਸਣ ਹੈ, ਸ਼ਕਲ ਹੈ ਉੱਦਾਂ ਦੀ ਉਹਦੀ।
ਨਹੀਂ ਨਹੀਂ, ਮੱਕੀ ਦਾ ਆਟਾ। ਹੁਣ ਇੱਕ ਇਹ ਰੱਖ ਦੇਣਾ ਨਾ, ਇਹ ਸਵੇਰੇ ਜਾਂ ਜਦ ਹੋਇਆ ਮੈਂ ਬਣਾ ਲੂੰਗੀ, ਜਾਂ ਮੈਂ ਡੱਬਾ ਹੋਰ ਲੱਭ ਕੇ ਲਿਆਵਾਂ।
ਹਾਂ, ਕੋਹਿਨੂਰ ਆਪਣੀ ਦਿਲਰੁਬਾ ਦਾ ਰਿਆਜ਼ ਕਰ ਰਿਹਾ ਹੈ। ਅੱਜ ਲਿਆਂਦੇ ਸੀ ਆਮਲੇ, ਆਮਲੇ, ਔਲੇ, ਥੋੜੇ ਸੇਬ, ਨਿੰਬੂ ਵਗੈਰਾ। ਇਹ ਹਨੀ ਰੱਖਿਆ ਸੀ। ਇੱਕ ਤਾਂ ਸ਼ਹਿਦ ਹੈ, ਇੱਕ ਆਹ ਕਿੱਕਰ ਦਾ ਹਨੀ ਹੈ, ਕਿੱਕਰ ਦਾ। ਸਾਡੇ ਅਨੰਦਪੁਰ ਸਾਹਿਬ ਦੁਕਾਨ ਖੁੱਲੀ ਹੈ ਜਿੱਥੇ ਪਤਾ ਨਹੀਂ ਸੌ ਪ੍ਰਕਾਰ ਦਾ ਹਨੀ ਹੈ। ਉਹਨੇ ਦਿਖਾਇਆ ਮੈਨੂੰ, ਸ਼ਹਿਦ ਚੈੱਕ ਕਰਵਾਏ ਉਹਨੇ, ਹਨਾ। ਕਿੰਨੇ ਸ਼ਹਿਦ ਤੇ ਕਰੋ।
ਕਾਫੀ ਜ਼ਿਆਦਾ।
ਉਹ ਵਧੀਆ ਦੁਕਾਨ ਹੈ, ਪੰਜ ਪੇਰਾ ਪਾਰਕ ਦੇ ਸਾਹਮਣੇ, ਤੇ ਜਿਹਨੇ ਲੈਣਾ ਲੈ ਸਕਦਾ ਹੈ।
ਨਵੀਂ ਨਵੀਂ ਹੋਈ ਬਣੀ ਹੋ।
ਡੱਬਾ ਖਾਲੀ ਕੀਤਾ।
ਹੁਣ ਮੈਨੂੰ ਆ ਖਾਲੀ ਕਰਨਾ ਪਿਆ ਨਾ, ਉਹ ਸਾਫ਼ ਧੋਣਾ ਪੈਣਾ, ਫਿਰ ਗਿੱਲਾ ਹੋ ਜਾਣਾ।
ਕਿਉਂ? ਅੱਛਾ, ਹਜੇ ਪੈਣਾ ਹੋਰ
ਥੋੜਾ ਜਿਹਾ ਚ ਕੱਢ ਦਵਾਂ ਨਾ।
ਬੇਸਣ।
ਹਾਂ, ਮੱਕੀ ਦਾ ਆਟਾ ਇੰਨਾ ਕੁ ਵੀ ਨਹੀਂ ਸੁੱਟਣਾ,
ਐਨ ਬੂੰਦ ਬੂੰਦ ਨਿਚੋੜ ਲੈਣੀ।
ਝਾੜ ਲੈਣਾ ਬਾਅਦ ਚ, ਚਾਹੇ ਸਾਰਾ ਡੱਬਾ ਹੀ ਗਿਰ ਜਾਵੇ ਮੇਰੇ ਹੱਥੋਂ।
ਇਹ ਵੀ ਗੱਲ ਸਹੀ ਹੈ।
ਚੱਕਣ ਲੱਗੀ ਤਾਂ ਚਾਹੇ ਡੱਬਾ ਹੀ ਗਿਰ ਜਾਵੇ। ਹੈਂ। ਇਹ ਹੋ ਵੀ ਜਾਂਦਾ ਨਾਲੇ ਮੇਰੇ ਨਾਲ।
ਇਹ ਕੀ ਵੀ Twinkle twinkle little star how are one.
ਆ ਆਈ ਵੰਡਰ।
ਲਓ ਜੀ, ਦਿਲਰੁਬਾ ਤੇ ਵਜਾਤੀ, ਵਜਾਈ।
ਬਾਕੀ ਸਵੇਰ ਨੂੰ।
ਇੱਕ ਤਾਲ ਦੇ ਨਾਲ ਵੀ।
ਵਾਹ, ਵੈਰੀ ਗੁੱਡ। ਚਲੋ ਜੀ, ਕੋਹਿਨੂਰ ਸਿੰਘ ਹੋ ਗਏ ਨੇ ਬਿਮਾਰ, ਖਾਂਸੀ, ਜ਼ੁਕਾਮ, ਕੀ ਕੁਛ ਲੱਗਿਆ ਤੁਸੀਂ ਯਾਰ?
ਖਾਂਸੀ, ਜ਼ੁਕਾਮ,
ਤੇ ਗਲਾ ਦਰਦ
ਗਲਾ ਵੀ ਖਰਾਬ ਹੋ ਗਿਆ।
ਤੇ ਦਵਾਈਆਂ ਲੈ ਕੇ ਆਏ ਆ। ਆਹ ਦੇਖੋ, ਇਹ ਡਾਕਟਰ ਨੇ ਦਵਾਈਆਂ ਦਿੱਤੀਆਂ ਇਸ ਨੂੰ, ਲੈ ਕੇ ਆਇਆ ਮੇਰੇ ਨਾਲ।
ਕਾਫੀ ਹੈ। ਹਮ।
ਹਾਂ ਹਾਂ, ਤੇ ਇੱਕ ਆਹ ਗੋਲੀ ਖਾਣੀ ਹੈ, ਆਹ ਨੋਜ਼ ਕਲੀਅਰ ਹੈ, ਤੇ ਆਹ ਦੂਸਰੀ ਹੈ ਜਿਹੜੀ ਨੋਜ਼ 'ਚ ਪਾਉਂਦੇ ਆਪਾਂ। ਇਹਨਾਂ ਨੂੰ ਦਾਲ ਬਣਾ ਕੇ ਦਿੱਤੀ ਹੈ ਸਪੈਸ਼ਲ ਬਿਮਾਰਾਂ ਵਾਲੀ।
ਹੂੰ ਸਵਾਦ ਹੈ।
ਕਿੱਦਾਂ ਦੀ ਹੈ? ਦਿਖਾਈ ਤੇਰੀ ਆਈਜ਼, ਅੱਖਾਂ ਵੀ ਤੇਰੀ ਬਿਮਾਰ ਵਾਲੀਆਂ ਐਨ। ਅੰਦਰ ਪ੍ਰਤੀਕ ਸਿੰਘ ਜੀ ਮਾਰਦੇ ਨੇ ਛਾਲਾਂ। ਹਾਂ, ਤੂੰ ਠੀਕ ਹੈ?
ਮੈਂ ਵੀ ਸਟੀਮ ਲੈਣੀ।
ਸਟੀਮ ਲੈ ਲਈ ਤੈਂ? ਹਾਂ, ਸਟੀਮ ਵੀ ਲੈ ਲਈ।
ਤੁਸੀਂ ਪਹਿਲਾਂ ਤੇ ਬਿਮਾਰ ਸੀਗੇ, ਤੁਹਾਨੂੰ ਮਸਾਂ ਹੀ ਠੀਕ ਕਰਿਆ। ਹੁਣ ਐ ਨਾ ਹੋਵੇ ਜੇ ਕੱਲ ਉਹ ਸਕੂਲ ਨਾ ਜਾਵੇ ਤਾਂ ਤੂੰ ਪਹਿਲਾਂ ਕਹਿ ਦੇ ਮੈਂ ਛੁੱਟੀ ਕਰਾਂ।
ਮੈਂ ਵੀ ਰੋਟੀ ਖਾ ਮੈਂ ਵੀ ਸਟੀਮ ਲੈਣੀ।
ਉਹ ਮੈਂ ਸਟੀਮ ਲੈਣੀ, ਮੈਂ ਬਿਮਾਰ ਹੋ ਗਿਆ।
ਉਹ ਨਹੀਂ, ਤੈਨੂੰ
ਮੈਂ ਵੀ ਮੈਂ ਵੀ
ਇਹਨੇ ਤੈਨੂੰ ਜਾਣਾ ਹੀ ਪੈਣਾ।
ਜਾਣਾ ਪੈਣਾ ਇਕੱਲੇ ਨੂੰ।
ਮੈਡਮ ਅੱਗੇ ਕਹਿੰਦੇ ਆ ਤੇਰੇ, ਮੈਮ ਤੇਰੇ ਕਹਿੰਦੇ ਆ ਨਾ।
ਹਾਂਜੀ, ਮੈਂ ਮੈਂ ਸਟੀਮ ਤੋਂ ਲੈਣੀ ਹੋਈ ਹੈ। ਮੈਂ ਸਟੀਮ ਤੋਂ ਲੈਣੀ ਹੋਈ ਹੈ।
ਆ ਲੈ ਲਈ ਫਿਰ।
ਲੈ ਲਈ, ਲੈ ਲਈ, ਕੋਈ ਗੱਲ ਨਹੀਂ।
ਹਾਂ, ਰੋਟੀ ਲਿਆ ਦੀ ਪ੍ਰਤੀ ਤੈਨੂੰ ਰੁਕਣਾ।
ਹੁਣ ਦੇਖੋ, ਹੁਣ ਪ੍ਰਸ਼ਾਦਾ।
ਟੈਸਟ ਕਰ, ਦਾਲ ਮੈਂ ਲਿਆ ਦੂੰਗੀ ਠਹਿਰ ਕੇ।
ਥੱਕ ਗਿਆ।
ਥੱਕ ਨਹੀਂ ਗਿਆ, ਹੋਮਵਰਕ ਕਰਨਾ।
ਮਰ ਗਿਆ ਫਿਰ।
ਹੁਣ ਇਸ ਤੋਂ ਬਾਅਦ ਦਵਾਈ ਖਾਣੀ ਹੈ ਪੰਜ ਮਿੰਟ ਬਾਅਦ, ਠੀਕ ਹੈ?
ਹੋਮਵਰਕ ਕਰੋ, ਹੋਮਵਰਕ, ਹੋਮਵਰਕ।
ਹੂੰ ਦਵਾਈ ਖਾ ਲਈ ਹੁਣ। ਓਕੇ, ਬਾਏ।
ਅੰਦਰ ਨਹੀਂ ਲਗਾ ਹੁੰਦੀ।
ਲੰਘਾਣੀ ਪੈਣੀ ਹੈ।
ਹੁਣ ਮੈਂ ਬਣਾਉਣ ਲੱਗਿਆ ਹਾਂ ਪ੍ਰਤੀਤ ਦਾ ਜੋ ਵੀ ਕਹਿੰਦੇ ਇਹਨੂੰ ਪ੍ਰੋਜੈਕਟ ਹੋਮਵਰਕ, ਠੀਕ ਹੈ। ਤੇ ਪਹਿਲਾਂ ਅਸੀਂ ਸਮਾਨ ਲੱਭਿਆ, ਆਹ ਚੀਜ਼ ਪਤਾ ਨਹੀਂ ਕਿੱਥੋਂ ਤੋਂ ਲੱਭੀ। ਮੰਮਾ, ਕਿੱਥੋਂ ਤੋਂ ਲੱਭੀ ਤੁਸੀਂ ਇਹ?
ਮਿਸਪਲੇਸ ਕਰ ਦਿੰਦਾ ਏ, ਇਹਨੂੰ ਜਿੰਨਾ ਮਰਜ਼ੀ ਸਮਝਾਓ ਇਹ ਨਹੀਂ ਸਮਝਦਾ, ਆਪਣੀ ਮਰਜ਼ੀ ਕਰਦਾ ਏ।
ਇਹ ਇੱਥੇ ਤੋਂ ਆਹ ਜਿਹੜੀ ਕਟਿੰਗ ਪੇਪਰ ਹੈ, ਪਹਿਲਾਂ ਤੇ ਕਟਡ ਹੈ।
ਹੂੰ ਕਿਆ ਬਣਾਣੀ? ਉਹ ਸਪੈਰੋ ਬਣਾਣੀ?
ਯੈਸ, ਇਹਦੇ ਉੱਪਰ ਇੱਦਾਂ ਰੱਖ ਕੇ ਨਾ
ਹਾਂ,
ਹੂੰ
ਕਲਰ ਕਰਨੇ ਇਹਦੇ ਉੱਪਰ।
ਉਹਨੂੰ ਇਹਦਾ ਸ- ਉਹ ਕਰਨਾ, ਸਪਰੈਡ ਕਰਨਾ ਕਲਰ ਨੂੰ ਉੱਚੇ ਡੁਬੇ ਡੁਬੋ ਕੇ ਆਪਣਾ ਡਿਪ ਕਰਕੇ।
ਹੂੰ ਆਹ ਦੇਖੋ, ਬਰਸ਼ ਪਰ ਵਾਟਰ ਲਾ ਕੇ ਫਿਰ ਇਹਨੂੰ ਇੱਦਾਂ ਫੈਲਾਉਣਾ ਹੈ ਇੱਦਾਂ ਕਰਕੇ।
ਹਾਂ ਹਾਂ, ਤੇ ਹੁਣ ਦੇਖ ਲਿਆ ਜੋ ਹੈ ਉਹ, ਜਿਹੜਾ ਸਮਾਨ ਤੁਹਾਡੇ ਕੋਲ ਹੈ ਨਾ, ਉਹਦੇ ਨਾਲ ਹੀ ਬਣਾਉਣ ਦੀ ਕੋਸ਼ਿਸ਼ ਕਰੋ।
ਆਹ ਦੇਖੋ ਇੱਦਾਂ।
ਹੁਣ ਨਾ ਹੀ ਬਾਜ਼ਾਰ ਜਾ ਸਕਦੇ, ਨਾ ਹੀ ਲਿਆ ਸਕਦੇ। ਚੱਲ ਤੂੰ ਆਪਣਾ ਕਰ ਟੈਸਟ ਭਰਾ।
ਫਿਰ ਮੈਂ ਕੀਤੇ ਕਲਰ, ਕਲਰਸ ਨੂੰ ਗਿੱਲਾ ਕੀਤਾ। ਫਿਰ ਉਸ ਤੋਂ ਬਾਅਦ ਇਹਦੇ ਪਰ ਬਰੱਸ਼ ਲਾਉਣਾ ਹੁੰਦਾ। ਮੈਂ ਬਰੱਸ਼ ਲਾਇਆ, ਕੋਈ ਪੁਰਾਣਾ ਬਰੱਸ਼ ਸੀਗਾ ਇਹ ਪਹਿਲਾਂ ਪਿਆ ਵਾ। ਪ੍ਰਤੀਤ ਦਾ ਹੋਮਵਰਕ ਅਤੇ ਪ੍ਰਤੀਤ ਨੇ ਤਾਂ ਪਹਿਲੀ ਵਾਰੀ ਕੀਤਾ, ਉਹਨੂੰ ਕਰਨਾ ਨਹੀਂ ਆ ਰਿਹਾ ਸੀਗਾ, ਫਿਰ ਮੈਂ ਕੀਤਾ। ਮੈਂ ਕਲਰ ਭਰ ਰਿਹਾ ਇਸ ਟਾਈਮ, ਕਲਰਫੁੱਲ ਕਲਰ ਕਰਨੇ ਆ। ਪਹਿਲਾਂ ਮੈਂ ਕਲਰ ਕੱਢੇ ਸੀਗੇ, ਉਹ ਪੁਰਾਣੇ ਤੇ ਤਾਂ ਉਹ ਇੰਨੇ ਵਧੀਆ ਨਹੀਂ ਕਰ ਰਹੇ ਸੀ, ਮੈਂ ਨਵਾਂ ਕੱਢਿਆ ਕਲਰਸ ਦਾ ਡੱਬਾ ਅਤੇ ਇਹ ਤਿਆਰ ਹੋ ਗਈ ਬਣ ਕੇ। ਕਿੰਨੀ ਸੋਹਣੀ ਹੈ, ਵਾਓ, ਵਧੀਆ।
ਆਇਆ ਬੜਾ ਨਾ ਹੋਵੇ ਫਾਰਮੈਲਿਟੀ ਦੀ ਦੁਕਾਨ। ਇਸ ਨੂੰ ਪੜ੍ਹ ਹੁਣ ਤੇ ਮੈਂ ਰੋਟੀ ਲੈ ਕੇ ਆਵਾਂ। ਕੱਲ ਨੂੰ ਚਾਰ ਵਜੇ ਪੂਰਾ ਬੈਠਣਾ ਏ। ਇਹ ਨਹੀਂ ਕਿ ਬੱਚੇ ਆ ਗਏ ਮੈਂ ਖੇਲਣ ਜਾਵਾਂ। ਸਕੂਲ ਦੇ ਵਿੱਚ ਨਹੀਂ ਪੜਿਆ ਜਾਂਦਾ, ਘਰ ਵਿੱਚ ਹੀ ਪੜ੍ਹ ਹੁੰਦਾ।
ਪੜੂੰਗਾ ਕਿ ਨਹੀਂ ਕੱਲ੍ਹ ਨੂੰ? ਪੜੂੰਗਾ ਕੱਲ੍ਹ ਨੂੰ ਚਾਰ ਵਜੇ ਪੜੂੰਗਾ ਕਿ ਨਹੀਂ? ਓਵਰ ਐਕਟਿੰਗ ਫਿਰ ਹੋ ਰਹੀ ਹੈ। ਅੱਛਾ, ਇਹਦਾ ਮਤਲਬ ਸਾਰੀ ਰਾਤ ਪੜ੍ਹਨਾ ਹੁਣ। ਪੜੂੰਗਾ ਕੱਲ੍ਹ ਨੂੰ ਚਾਰ ਵਜੇ ਪੜੂੰਗਾ? ਸਿੱਧਾ ਹੋ ਕੇ ਬੈਠ ਕਿ ਤੂੰ ਕਹ ਹੁਣ ਸੋਰੀ ਹੈ, ਮੈਂ ਅੱਜ ਨਹੀਂ ਪੜ੍ਹਿਆ ਤੇ ਮੈਂ ਕੱਲ੍ਹ ਨੂੰ ਚਾਰ ਵਜੇ ਬੈਠੂੰਗਾ। ਬੋਲ
ਸੌਰੀ।
ਚੰਗੀ ਤਰ੍ਹਾਂ, ਬੋਲ ਚੰਗੀ ਤਰ੍ਹਾਂ, ਕੰਨਾਂ ਨੂੰ ਹੱਥ ਲਾ ਕੇ, ਕੰਨ ਨੂੰ ਹੱਥ ਲਾ ਕੇ ਸਿੱਧਾ ਹੋ ਕੇ ਬਹਿ ਜਾ। ਐਕਟਿੰਗ ਇਹ ਹਾਸੇ ਵਾਲੀ, ਫਾਰਮੈਲਿਟੀ ਵਾਲੀ ਹੈ ਕੰਮ ਇਹ, ਪਤਾ ਲੱਗ ਗਿਆ ਤੈਨੂੰ? ਸੋਰੀ ਕਰਦੇ ਹੁਣ ਵਲੌਗ ਦੇ ਉੱਤੇ, ਸੋਰੀ ਕਰਦੇ ਕਿ ਮੈਂ ਕੱਲ ਚਾਰ ਵਜੇ ਬੈਠੂੰਗਾ ਪੜਨ ਵਾਸਤੇ। ਚੱਲ ਚੱਲ, ਜਲਦੀ ਕਰ, ਜਲਦੀ। ਹੁਣ ਜਾਣ ਕੇ ਹੋਰ ਅੰਦਰੋਂ ਆਣਾ ਰੋਣਾ, ਅੰਦਰੋਂ ਅੰਦਰੋਂ ਆ ਰਿਹਾ, ਅੰਦਰੋਂ। ਉੱਪਰ ਚੱਕੀ ਇੱਥੇ ਐ ਮੂੰਹ ਚੱਕ ਕੇ ਦਿਖਾਈ, ਉਧਰ ਨੂੰ ਮੂੰਹ ਕਰਕੇ ਦਿਖਾ ਦੇ।
ਪ੍ਰਤੀਤ ਸਿੰਘ ਜੀ ਰੋ ਰਹੇ ਨੇ, ਬਹੁਤ ਝਿੜਕਾਂ ਪਈਆਂ ਅੱਜ ਇਹਨੂੰ ਬਹੁਤ ਜ਼ਿਆਦਾ। ਪੰਜਾਬੀ ਦੇ ਵਿੱਚ ਬਹੁਤ ਵੀਕ ਨੇ ਤੇ ਨੱਕ ਸਾਫ਼ ਕਰਦਾ ਪਿਆ ਆਪਣਾ,
ਕਿਉਂਕਿ ਇਸ ਤੋਂ ਪਹਿਲਾਂ ਥੋੜੀ ਵਿਚਾਰੇ ਦੀ ਸਰਵਿਸ ਹੋ ਗਈ ਮੇਰੇ। ਨਹੀਂ ਹੋਈ, ਨਹੀਂ, ਥੋੜੀ ਡਾਂਟ ਤਾਂ ਪੈਣੀ ਜ਼ਰੂਰੀ ਹੈ ਨਾ।
ਕਿਉਂਕਿ ਡਾਂਟ ਪਈ ਹੈ।
ਸਰਵਿਸ ਹੋਈ ਪੂਰੀ।
ਨਹੀਂ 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 ਨਹੀਂ, ਕੁਛ
ਇੱਧਰ ਆ,
ਇਹ ਇਸ ਟਾਈਮ ਇਹ ਗੱਲ ਦਬਾਈ ਜਾ ਰਹੀ ਹੈ, ਇਹ ਗੱਲ ਦਬਾਈ ਜਾ ਰਹੀ ਹੈ।
ਨਹੀਂ ਕਿਹਾ ਉਹਨੂੰ, ਉਹ ਮਜ਼ਾਕ ਕਰ, ਉਹ ਨਾ ਫਸਾਓ ਮਜ਼ਾਕ।
ਮੰਮਾ ਨੇ ਪੂਰਾ ਪ੍ਰਤੀਤ ਨੂੰ ਕੁੱਟਿਆ ਹੈ।
ਕੋਈ ਨਹੀਂ ਦਬਾਈ ਜਾ ਰਹੀ। ये तो मेरा बच्चा है, मेरा मुन्ना, मेरा बच्चा राजकुमार है ये हमारा।
ਬੱਚਾ ਨਹੀਂ ਹੈ ਇਹ। ਕਹਿ- ਅਸੀਂ ਅਸੀਂ ਇਹ ਗ- ਗੱਲ ਛੁਪਾਈ ਜਾ ਰਹੀ ਹੈ। ਪੂਰੀ ਸਰਵਿਸ ਹੋਈ ਹੈ ਇਹਦੀ। ਬੈਕ ਕੈਮਰਾ, ਇੱਥੇ ਕੈਮਰਾ ਹੁੰਦਾ, ਪੂਰਾ ਪਤਾ ਲੱਗ ਜਾਣਾ ਥਾ ਕਿਹੜਾ ਝੂਠ ਹੈ, ਕਿਹੜਾ ਸੱਚ।
ਫਿਰ ਹੋਈ ਕਾਹਦੇ ਵਾਸਤੇ, ਇਹ ਵੀ ਤਾਂ ਦੱਸ ਦੋ।
ਉਹ ਤਾਂ ਬਤਾ ਨਹੀਂ ਸਕਤੇ।
ਉਹ ਥੋੜੀ ਵਰਡਿੰਗ ਹੀ ਐਸੀ ਹੈ, ਪੰਜਾਬੀ ਚ ਡਬਲ ਮੀਨਿੰਗ ਗੱਲਾਂ ਮਾਰ ਦਿੰਦਾ ਹੈ ਲਿਖਦਾ ਲਿਖਦਾ ਆਪਣੇ ਵੱਲੋਂ।
ਯੈਸ, ਬੇਚਾਰਾ ਲਿਖਦਾ ਤਾਂ ਸਹੀ ਹੈ ਆਪਣੇ ਵੱਲੋਂ, ਪਰ ਹੁਣ
ਇੱਧਰ ਆ
ਫਿਰ ਮੈਂ ਮੰਨਦੀ ਹੈ ਮੈਂ, ਇਹ ਮੇਰੀ ਵੀ ਗਲ- ਮੇਰੀ ਮੇਰੇ 'ਚ ਵੀ ਵੀਕ ਪੁਆਇੰਟ ਹੈ ਕਿ ਇਹ ਨਹੀਂ ਚੱਲ ਪਾਇਆ, ਉਹਦੇ ਵਿੱਚ ਵੀ ਗਲਤੀ ਹੈ, ਨਹੀਂ ਪਕੜ ਪਾਇਆ ਇਸ ਚੀਜ਼ ਨੂੰ।
ਪਤਾ ਸਮਾਨ ਗਲਤ ਹੈ।
ਮੈਂ ਤਾਂ ਉਹਦਾ ਸਾਥ ਦਿੰਦੀ ਪਈ ਹੈ ਨਾ, ਉਹ ਨਹੀਂ ਦਿੰਦਾ ਮੇਰਾ ਸਾਥ। ਮੈਂ ਤਾਂ ਐਗਰੀ ਹਾਂ ਇਸ ਚੀਜ਼ ਪਿੱਛੇ, ਮੇਰੀ ਵੀ ਗਲਤੀ ਹੈ।
ਪ੍ਰਤੀਤ, ਇੱਧਰ ਦੇਖ, ਇੱਧਰ ਦੇਖੀ,
ਤੂੰ ਮੰਨਦਾ ਕਿ ਤੇਰੀ ਵੀ ਗਲਤੀ ਹੈ?
ਦੱਸ।
ਨਹੀਂ, ਤੂੰ ਮੰਨਦਾ ਹੈ ਤੇਰੀ ਗਲਤੀ ਹੈ?
ਉਹ ਸਿਰ ਸਿਰ ਹਿਲਾਤਾ ਉਹਨੇ। ਨਹੀਂ ਨਹੀਂ।
ਹੈ ਪੜ੍ਹਾਈ ਵਿੱਚ ਪੰਜਾਬੀ ਚ ਤੂੰ ਵੀਕ ਹੈ, ਹੁਣ ਨਹੀਂ ਮੇਰੀ ਗੱਲ ਮੰਨਦਾ, ਤੇਰੀ ਗਲਤੀ ਹੈ ਕਿ ਨਹੀਂ? ਸਾਡਾ ਇਹਦੇ ਕੋਲ ਇੰਨਾ ਟਾਈਮ ਨਹੀਂ ਹੈ। ਦੱਸੋ ਜੀ, ਯੈਸ ਔਰ ਨੋ ਬੋਲੋ। ਟਾਈਮ ਨਹੀਂ ਹੈ ਇੰਨਾ, ਵੀਡੀਓ ਨਹੀਂ ਐਡੀ ਲੰਬੀ ਕਰਨੀ ਤੇਰੇ ਬੇਵਕੂਫ ਪਿੱਛੇ। ਹੁਣ ਛੇਤੀ ਬੋਲਦੀ ਯੈਸ ਔਰ ਨੋ, ਚੱਲ।
ਯੈਸ ਔਰ ਨੋ? ਤੇਰੀ ਗਲਤੀ ਹੈ ਕਿ ਨਹੀਂ? ਕੰਪਰੋਮਾਈਜ਼ ਕਿਉਂ ਨਹੀਂ ਕਰਦਾ ਤੂੰ? ਕਰੂੰਗਾ ਅੱਗੇ ਤੋਂ ਮੇਰੇ ਨਾਲ ਕੰਪਰੋਮਾਈਜ਼ ਮੈਂ? ਹੈਂ?
ਹਾਂ ਕਹਿੰਦਾ, ਹਾਂ ਮੈਨੂੰ ਕਹਿੰਦਾ ਪਿਆ ਹਾਂ।
ਇੱਧਰ ਮੂੰਹ ਕਰਕੇ ਕਰ।
ਇੱਧਰ ਦੱਸ ਕਿ ਹਾਂ ਮੇਰੀ ਗਲਤੀ ਹੈ, ਮੈਂ ਅੱਗੇ ਤੋਂ ਕਹਿਣਾ ਮੰਨੂਗਾ।
ਨਹੀਂ ਨਹੀਂ,
ਜਲਦੀ ਬੋਲ ਦੇ ਪ੍ਰਤੀਤ, ਇੱਧਰ ਮੂੰਹ ਕਰਕੇ। ਹੈਗਾ ਹੈ ਨਾ? ਹਾਂ, ਬਸ ਫਿਰ ਠੀਕ ਹੈ, ਰੋਟੀ ਖਾ ਲੈ ਹੁਣ।
ਚੱਲ ਖਾ ਲੈ ਰੋਟੀ ਫਿਰ, ਖਾ ਲੈ ਰੋਟੀ ਹੁਣ।
ਇੱਧਰ ਹੈ ਰੋਟੀ ਪਈ, ਇੱਧਰ ਹੋ ਕੇ ਖਾ, ਖਾ ਜਲਦੀ।
ਮੈਂ ਯਾਰ ਤੁਹਾਡੇ ਕੋਲ।
ਅੱਛਾ, ਜੇ ਮੇਰੇ ਕੋਲ ਨਹੀਂ ਨਾ ਜਾਣਾ, ਕਿਹਦੇ ਕੋਲ? ਨਾਲ ਵਾਲੇ ਕੋਲ ਚੱਲ ਜਾ ਜਾ ਕੇ। ਜਾਓ, ਬਾਹਰ ਬੈਠੇ ਆ ਤੁਹਾਡੇ ਮਾਤਾ ਪਿਤਾ ਔਰ ਜਿਹੜੇ ਤੁਹਾਨੂੰ ਪਿਆਰ ਕਰਨਗੇ। ਕਿਹਦੇ ਕੋਲ ਜਾਊਂਗਾ?
ਪਾਪਾ ਕੋ ਆਣਾ ਹੈ? ਪਾਪਾ ਕੋ ਆ ਜਾ ਫਿਰ, ਆ ਜਾ, ਆ ਜਾ ਮੇਰਾ ਪੁੱਤ, ਆ ਜਾ,
ਆ ਮੇਰਾ ਬੱਚਾ, ਮੇਰਾ ਮੁੰਨਾ।
ਆ ਜਾ
ਮੈਨੂੰ ਨਾ ਮਾਰੀ ਓਏ, ਪਹਿਲਾਂ ਹੀ ਵਿਚਾਰਾ ਪਿੱਟ ਲਿਆ।
ਪਾਪਾ ਕੋਲ ਆ ਜਾ ਫਿਰ। ਓਏ ਆ ਜਾ, ਪਾਪਾ ਕੋ ਆ ਜਾ ਫਿਰ। ਜੱਫੀ ਤਾਂ ਪਾ ਲੈ ਪਾਪਾ ਨਾਲ ਹੁਣ।
ਮੈਨੂੰ ਇਹਦੇ ਸਾਰੇ ਆਈਡੀਆ ਪਤਾ ਹੈ। ਮੈਂ ਕਾਹਨੂੰ ਕਾਹਨੂੰ ਪਿਆਰ ਨਾਲ ਕਾਹਨੂੰ ਬੁਲਾਵਾਂ ਇਹਨੂੰ, ਉਹ ਮੈਨੂੰ ਪਿਆਰ ਨਾਲ।
ਇੱਧਰ ਆ, ਇੱਧਰ ਆ।
ਤੇਰੇ ਮਾਰ ਆਲੋ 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 ਸੱਚੀ।
ਅਬ ਤੂੰ ਗਿਆ ਭਿੜੂ ਨਮ ਤੂੰ ਤਰਿਆ, ਤੂੰ ਤਰਿਆ,
ਬਸ ਆ ਗਿਆ।
ਤੂੰ ਤਰਿਆ। ਜਾ ਛੇਤੀ, ਮੈਂ ਕਿਹੜਾ ਨਿੱਕਰ ਖੋਲੀ ਤੇਰੀ, ਪਾਗਲਾ।
ਇਸ ਟਾਈਮ ਪ੍ਰਤੀ ਦਾ ਇਸ ਟਾਈਮ ਦੋਨੋਂ ਪਾਰਟੀਆਂ ਦੇ ਵਿੱਚ ਸਮਝੌਤਾ ਚੱਲ ਰਿਹਾ ਏ।
ਆ ਜਾ ਛੇਤੀ। ਉਹ ਤੈਨੂੰ ਖਾਮ ਖਾ ਘਸੀੜ ਲੈਣਾ ਉਹਨੇ ਵਿੱਚ ਆਇਆ ਤੂੰ।
ਅਸੀਂ ਬੀਜੇਪੀ ਆ।
ਓਏ ਉਹ ਐ ਨੂੰ ਆ ਜਾ ਭਰਾਵਾ। ਉਹ ਪ੍ਰਤੀਤ ਉਹਦੇ ਕੋਲ ਨਾ ਪਿੱਲੋ ਸਿੱਟਣ ਨੂੰ ਕੋਲਡ ਹੋਇਆ ਪਿਆ।
ਘੇਰੋ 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 ਹੋਰ ਘੇਰੋ।
ਓਏ ਇੱਥੇ ਰੱਖ, ਰੱਖ ਦੇ ਪਿੱਲੋ ਚੱਕ ਕੇ ਇੱਧਰ ਸਾਰੇ।
ਨਹੀਂ, ਇਹ ਵੀ
ਨੂਰ ਤੂੰ ਇੱਥੇ ਰੱਖ ਦੇ,
ਨੋ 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 ਨੋ,
ਐ ਮੇਰੇ ਨੱਕ ਪਰ ਗਿਆ ਇਹਨੇ ਸਾਰੇ ਪਿੱਦੋ ਹੈ ਨਾ।
ਇੱਥੇ ਸਿੱਟ ਦੇ ਸਾਰੇ, ਇੱਧਰ ਸਿੱਟ ਦੇ। ਚਲ ਆ ਇੱਧਰ ਆ ਮੇਰਾ ਮੁੰਨਾ, ਮੇਰਾ ਬੱਚਾ
ਮੈਂ ਪਾਪਾ ਕੋਲ ਜਾਵਾਂ।
ਮੇਰੇ ਕੋ ਆ ਜਾ, ਮੇਰੇ ਕੋ ਆ ਜਾ, ਮੇਰੇ ਕੋ ਆ ਜਾ।
ਰਾਜਕੁਮਾਰ ਕੁੰਵਰ ਪ੍ਰਤਾਪ, ਆ ਜਾ। ਚਲ ਆ ਤਾਂ ਸਹੀ। ਨੂਰ
ਆ ਗਿਆ,
ਰੁਕ ਜਾ, ਰੁਕ ਜਾ, ਚਾਚਾ ਰੁਕ ਜਾ।
ਆ
ਆ ਗਿਆ,
ਚੱਲ ਆ ਗਿਆ ਮੇਰਾ ਪੁੱਤ, ਆ ਗਿਆ।
ਆ ਗਿਆ।
ਓਏ
ਓ ਲੈ, ਇਹ ਤਾਂ ਨਹੀਂ ਹੈ।
ਆ ਗਿਆ। ਅਨਵਰ ਪਿੱਛੇ ਮੰਮਾ ਹੈ।
ਮੇਰੇ ਹੱਥ ਹੈ, ਆ ਜਾ, ਆ ਜਾ,
ਮੰਮਾ ਪਾਪਾ ਦੇ, ਮੰਮਾ ਦੇ ਹੱਥ ਵਿੱਚ ਨਹੀਂ ਜਾਣਾ,
ਨੇਲ ਪੇਂਟ ਲਾਈ
ਆ ਜਾ।
ਧੋਖਾ ਨਾ ਖਾਈ।
ਹੈ ਨਾ, ਨੇਲ ਪੇਂਟ ਹੈ। ਆਏ ਕੋ ਨੇਲ ਪੇਂਟ ਲਾਈ ਤੁਸੀਂ। ਪਿੱਛੇ ਮੰਮਾ ਜੀ ਦੀ ਟੀ-ਸ਼ਰਟ ਵੀ ਦਿਖਦੀ ਪਈ।
ਤੈਨੂੰ
ਚੱਲ ਠੀਕ ਹੈ, ਆ ਜਾ ਫਿਰ, ਆ ਜਾ ਫਿਰ, ਹੁਣ ਤਾਂ ਜਲਦੀ ਆ ਜਾ।
ਇਸ ਟਾਈਮ ਮੰਮਾ ਤੋਂ ਪ੍ਰਤੀ
ਖਾ ਲੈ ਯਾਰ,
ਚੱਲ ਠੀਕ ਹੈ।
ਪੂਰਾ ਗੁੱਸਾ ਹੈ।
ਆਏ ਚੱਲ ਠੀਕ ਹੈ,
ਚਲਾ ਛੇਤੀ ਆ ਜਾ ਭਰਾਵਾ, ਮੈਂ
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ
ਮੰਮੀ ਨਾਲ ਵੀ ਜੱਫੀ ਪਾ ਲੈ।
ਉੱਠ ਛੇਤੀ ਕਰ।
ਗਿਆ। ਚੰਬਲ ਗਿਆ, ਚੰਬਲ ਗਿਆ, ਚੰਬਲ ਗਿਆ, ਪੂਰਾ ਚੰਬਲ ਗਿਆ, ਚੰਬਲ ਗਿਆ, ਚੰਬਲ ਗਿਆ ਜੀ, ਚੰਬਲ ਗਿਆ।
ਨਾ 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 ਭਰਾਵਾ, ਉਹਨੂੰ ਨਾ ਦੇ। ਤੇ ਉੱਠ ਛੇਤੀ ਕਰ, ਇੰਨਾ ਨਹੀਂ ਟਾਈਮ ਮੇਰੇ ਕੋਲ।
ਹਜੇ ਵੀ ਜੱਫੀ ਪੂਰੀ ਨਹੀਂ ਪਾਈ।
ਨਾ ਪਾ ਫਿਰ, ਰੋਟੀ ਖਾ ਲੈ।
ਚੱਲ ਠੀਕ ਹੈ।
ਉਹ ਰੋਟੀ ਵੀ ਨੀ- ਰੋਟੀ ਵੀ ਲੈ ਕੇ ਚੱਲ ਜਾਣੀ ਮੰਮਾ ਨੇ ਫਿਰ।
ਵੱਜਣੀਆਂ ਤੇ ਹੈ ਹੀ ਹੈ। ਉਹ ਪਿਆ ਹੈਂਕੀ ਨੂੰ, ਹੈਂਕੀ ਫੜਾ। ਤੇ ਸਾਡੇ ਅੱਜ ਦੇ ਵਲੋਗ ਦੀ ਇੱਥੇ ਸਮਾਪਤੀ ਹੈ। ਸਾਡੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਤੁਹਾਡਾ ਧੰਨਵਾਦ ਤੇ ਆਪਣਾ ਪਿਆਰ ਦੇ ਦਿੰਦੇ ਰਹੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਓ। ਬਾਏ।